ਇਸ ਪਰਦੇ ਦੇ ਪਿੱਛੇ ਬਾਈ ਹੋਰਾਂ ਨੇ ਕਰੋ:ੜਾਂ ਰੁਪਇਆ ਲਾਤਾ ਸਿਰਫ ਲੋਕਾਂ ਵਾਸਤੇ। ਬਠਿੰਡਾ, ਮਲੋਟ, ਮੁਕਤਸਰ ਏਰੀਆ ਵਾਲਿਆਂ ਵਾਸਤੇ ਬਹੁਤ ਵਧੀਆ ਚੀਜ਼, ਇੱਕ ਨਵੀਂ ਚੀਜ਼ ਓਪਨ ਹੋਈ ਹੈ। ਜਿਹੜੇ ਵੀਰਾਂ ਦੇ ਹੁਣ ਸਰਦੀਆਂ ਦੇ ਵਿੱਚ ਅੱਗੇ ਵਿਆਹ ਹੈ, ਉਹਨਾਂ ਵਾਸਤੇ ਇੱਕ ਖੁਸ਼ਖਬਰੀ ਲਾ ਲਓ। ਆਪਾਂ ਪਹੁੰਚੇ ਹਾਂ ਗਿੱਦੜਬਾਹਾ ਦੇ ਵਿੱਚ, ਬੈਲਾ ਰੋਜ਼ ਪੈਲਸ ਓਪਨ ਹੋਇਆ। ਖੁਸ਼ਖਬਰੀ ਤਾਂ ਕਿਉਂਕਿ ਇਸ ਪੈਲਸ ਦੀ ਜਿਹੜੀ ਡੈਕੋਰੇਸ਼ਨ ਹੈ, ਪੰਜਾਬ ਦੇ ਵਿੱਚ ਕਿਸੇ ਪੈਲਸ ਦੀ ਨਹੀਂ। ਇੱਥੋਂ ਦਾ ਫਰਨੀਚਰ, ਇੱਥੋਂ ਦੀ ਕਰੋਕਰੀ, ਇੱਥੋਂ ਦੀ ਹਰ ਇੱਕ ਡੈਕੋਰੇਸ਼ਨ ਤੁਹਾਨੂੰ ਨਵੀਂ ਮਿਲੂਗੀ। ਮਤਲਬ ਕਿ ਹੁਣ ਜਿਹੜੀਆਂ ਸੀਟਾਂ ਪਈਆਂ ਨੇ, ਇਹਨਾਂ ਤੋਂ ਹਜੇ ਕਵਰ ਵੀ ਨਹੀਂ ਉਤਾਰਿਆ। ਜਿਹੜਾ ਵੀ ਇਹਦੇ ਵਿੱਚ ਪਹਿਲਾ ਵਿਆਹ ਹੋਊਗਾ, ਹਰ ਇੱਕ ਚੀਜ਼ ਉਹਨੂੰ ਨਵੀਂ ਮਿਲੂਗੀ, ਬਿਨਾਂ ਵਰਤੀ ਹੋਈ, ਕਰੋਕਰੀ ਤੋਂ ਲੈ ਕੇ ਫਰਨੀਚਰ ਤੋਂ ਲੈ ਕੇ ਡੈਕੋਰੇਸ਼ਨ ਤੱਕ। ਇਹ ਵੀਰ ਕਹਿਣੇ ਵੀ ਇੱਥੋਂ ਦਾ ਖਰਚਾ ਬਹੁਤ ਜ਼ਿਆਦਾ ਹੋ ਜਾਊਗਾ। ਖਰਚਾ ਆਮ ਪੈਲਸਾਂ ਨਾਲੋਂ ਅੱਧ ਮੁੱਲ ਵਾਂਗੂ ਹੀ ਹੈ। ਤੁਸੀਂ ਪੰਦਰਾਂ ਸੌ ਬੰਦੇ ਦਾ ਪ੍ਰੋਗਰਾਮ ਕਰਨਾ ਹੈ, ਢਾਈ ਸੌ ਬੰਦੇ ਦਾ ਪ੍ਰੋਗਰਾਮ ਕਰਨਾ ਹੈ, ਚਾਹੇ ਡੇਢ ਸੌ ਬੰਦੇ ਦਾ ਪ੍ਰੋਗਰਾਮ ਕਰਨਾ ਹੈ, ਡੈਕੋਰੇਸ਼ਨ ਤੇ ਹਾਲ ਸੇਮ ਹੀ ਹੋਣਗੇ। ਮੰਨ ਕੇ ਵੱਡਾ ਹਾਲ ਅਲੱਗ ਹੈ, ਢਾਈ ਸੌ ਵਾਲਾ ਅਲੱਗ ਹੈ, ਡੇਢ ਸੌ ਵਾਲਾ ਅਲੱਗ ਹੈ। ਪਰ ਇਹ ਨਹੀਂ ਹੋਊਗਾ ਵੀ ਉੱਥੇ ਫਰਨੀਚਰ ਸਸਤਾ ਹੋਊਗਾ। ਫਰਨੀਚਰ ਵੀ ਸਾਮ ਆਊਗਾ, ਡੈਕੋਰੇਸ਼ਨ ਵੀ ਸਾਮੀ ਹੋਊਗੀ, ਹਰ ਇੱਕ ਚੀਜ਼ ਸਾਮੀ ਹੋਊਗੀ। ਰੇਟ ਅੱਧ ਮੁੱਲ ਵਾਂਗੂ ਹੋਣਗੇ। ਤੁਸੀਂ ਚਾਹੇ ਚੰਡੀਗੜ੍ਹ ਤੋਂ ਆ, ਚਾਹੇ ਤੁਸੀਂ ਹੁਸ਼ਿਆਰਪੁਰ ਤੋਂ ਆ, ਤੁਸੀਂ ਵੀ ਇੱਥੇ ਪ੍ਰੋਗਰਾਮ ਕਰ ਸਕਦੇ ਹੋ, ਕਿਉਂਕਿ ਇਹਨਾਂ ਕੋਲੇ ਰਹਿਣ ਦਾ ਵੀ ਵਧੀਆ ਇੰਤਜ਼ਾਮ ਹੈ। ਤੇ ਤੁਸੀਂ ਇੱਥੇ ਚਾਹੇ ਜਾਗੋ, ਹਲਦੀ, ਮਿਲਣੀ, ਬਰਾਤ ਤੱਕ ਦਾ ਸਾਰਾ ਪ੍ਰੋਗਰਾਮ ਟੋਟਲ ਇੱਥੇ ਹੀ ਕਰ ਸਕਦੇ ਹੋ। ਦੋਹੇ ਪਾਰਟੀਆਂ ਦਾ ਰਹਿਣ ਦਾ ਇੰਤਜ਼ਾਮ ਸਾਰਾ ਕਰਨਗੇ। ਮਤਲਬ ਹਰ ਇੱਕ ਚੀਜ਼ ਦੀ ਫੈਸਿਲਿਟੀ ਹੈ ਇੱਥੇ। ਸਿਰਫ ਇਹਨਾਂ ਨੂੰ ਇੱਕ ਕਾਲ ਕਰਨੀ ਹੈ। ਬਠਿੰਡਾ ਤੋਂ ਮਲੋਟ ਰੋਡ ਦੇ ਉੱਪਰ ਇਹ ਪੈਲਸ ਪੈ ਜਾਂਦਾ, ਬਠਿੰਡੇ ਤੋਂ ਪੱਚੀ ਕਿਲੋਮੀਟਰ ਅੱਗੇ ਤੇ ਗਿੱਦੜਬਾਹੇ ਤੋਂ ਪਿੱਛੇ।